ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਹੀ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤਕਰੀਬਨ ਤਕਰੀਬਨ ਬੱਚਿਆਂ ਦੇ ਜਿਹੜੇ ਸਮਝ ਲਓ ਵੀ ਪੰਜਵੀਂ ਕਲਾਸ ਤੋਂ ਥੱਲੇ ਪੜ੍ਹਦੇ ਜੀ, ਉਹਨਾਂ ਦੇ ਸਾਰਿਆਂ ਦੀ ਜਿਹੜੇ ਫਾਈਨਲ ਪੇਪਰ ਸੀ ਉਹ ਹੋ ਗਏ ਤੇ 31 ਮਾਰਚ ਤੱਕ ਰਿਜ਼ਲਟ ਆਉਣਾ। ਕਈ ਦੇ ਦਿਲ ਘਾਊ ਮਾਊ ਕਰੀ ਜਾਣੇ, ਕਈਆਂ ਦੀ ਫੀਲਿੰਗ ਸਟਰੋਂਗ ਹੋਣੀ ਐਨ ਪੂਰੀ ਵੀ ਮੈਂ ਪਾਸ ਆ। ਕਈਆਂ ਨੇ ਜਿਨ੍ਹਾਂ ਨੇ ਟੌਪਰ ਬਣਨਾ ਹੈ, ਫਸਟ, ਸੈਕਿੰਡ, ਥਰਡ ਪੋਜੀਸ਼ਨ ਲੈ ਕੇ ਆਉਣੀ, ਉਹਨਾਂ ਦੇ ਵੀ ਦਿਲ ਡਾਮਾ ਡੋਲ ਜੇ ਹੋਈ ਜਾਣੇ ਵੀ ਪਤਾ ਨਹੀਂ ਕਿਹੜੀ ਪੋਜੀਸ਼ਨ ਆਉਣੀ ਕਿਹੜੀ ਨਹੀਂ। ਕਰਨ ਵਾਲੀ ਪੋਜੀਸ਼ਨ ਆ ਜਿਹੜੀ ਉਹ ਮੇਰੇ ਵਾਲੀ ਪੋਜੀਸ਼ਨ ਆ, ਕਿ ਮੇਰਾ ਵੀ ਸਕੂਲ ਦੇ ਵਿੱਚ ਸਮਝ ਲਓ ਵੀ 40% ਕੁ ਨੰਬਰਾਂ ਦੇ ਵਿੱਚ ਵਿੱਚ 33 ਔਰ 40 ਦੇ ਵਿੱਚ ਵਿੱਚ ਮੈਂ ਚੱਲਦਾ ਰਿਹਾ ਵੀ ਉਹ ਤੋਂ ਵੱਧ ਨੰਬਰ ਨਾ ਆਏ। ਬਸ ਸਾਨੂੰ ਤਾਂ ਇਹ ਫਿਕਰ ਰਹਿੰਦਾ ਤਾ ਵੀ ਪਾਸ ਹੋ ਜਾਈਏ ਕਿਸੇ ਹੀਲੇ।
ਡੈਡੀ 33।
ਉਹੀ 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 ਹੀਲਾ ਕਰਨ ਦਾ, ਔਰ ਇਹਨੂੰ ਆ ਕੇ ਗੱਲ ਕਰ ਪੁੱਤ ਜਿਹੜੀ ਗੱਲ ਕਰਨੀ, ਉਹੀ ਹੀਲਾ ਮੈਨੂੰ ਕਰਨ ਦਾ ਲੱਗਦਾ ਹਿਸਾਬ ਕਿਤਾਬ ਸੇਮ ਡਿਟੋ ਉਹੀ ਲੱਛਣ ਆ ਮੇਰੇ ਵਾਲਾ ਵੀ ਛੁੱਟੀਆਂ ਤੋਂ ਪਹਿਲਾਂ ਖੇਲਦੇ ਫਿਰੀ ਜਾਣਾ, ਫਿਰ ਕੰਮ ਦਾ ਪੰਗਾ ਖੜਾ ਹੋ ਜਾਣਾ ਲਾਸਟ ਦਿਨਾਂ ਦੇ ਵਿੱਚ, ਫਿਰ ਕਾਪੀ ਚੱਕ ਕੇ ਬੈਠੇ ਰਹਿਣਾ ਵੀ ਵਿੰਗੇ ਟੇਢੇ ਚੱਕਰ ਚੱਕਣਾ ਪਈ ਕੇ ਪਾਈ ਜਾਣਾ।
ਉਧਰ ਨੂੰ ਗਲੀ ਕਰ।
ਉਹ ਪੜ੍ਹ ਆਪੇ ਸਕਦੇ, ਦੂਆ ਪੜ੍ਹ ਨਹੀਂ ਸਕਦਾ, ਨਾ ਟੀਚਰ ਪੜ੍ਹ ਸਕਦਾ ਨਾ ਜੈਸਮੀਨ ਪੜ੍ਹ ਸਕਦੀ। ਇਹਦਾ ਉਹ ਕੰਮ ਮੇਰਾ ਵੀ ਇਹੀ ਤਾਂ ਇਹਦਾ ਵੀ ਇਹੀ ਹੈ। ਬੁਲਾ ਵੀ ਫਤਿਹ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ,
ਜਿਹੜੀ ਤੁਸੀਂ ਨੰਬਰ ਵਾਲੀ ਗੱਲ ਕਹੀ ਤੇ ਗਲਤ ਆ।
ਕਿਆ ਵੀ
ਤੁਹਾਡੇ ਕਿੱਥੇ ਤੋਂ ਲੈ ਕੇ ਕਿੱਥੇ ਤੱਕ ਨੰਬਰ ਆਉਂਦੇ ਤੇ?
ਮੇਰੇ ਪੁੱਤ ਨੰਬਰ ਆਉਂਦੇ ਤੇ 33 ਤੋਂ ਲੈ ਕੇ 40% ਤੱਕ, 45 ਤੱਕ ਕਦੇ ਹੀ ਗਿਆ, ਕਦੇ ਹੀ।
ਮੈਂ ਤਾਂ 80 ਵੀ ਟੱਪ ਲਿਆ ਕਈ ਵਾਰ।
ਬੱਲੇ ਬੱਲੇ, ਦੇਖੀ ਗੱਲਾਂ ਸੁਣ।
ਨਹੀਂ, ਟੱਪ ਲਿਆ ਇਹ, ਪੁੱਛੋ
ਹਾਂ ਹਾਂ, ਆ
ਟੱਪ ਲਿਆ, ਟੱਪ ਲਿਆ।
ਕਿੱਦਾਂ, ਪੁੱਛੋ ਕਿੱਦਾਂ।
ਜਾ ਆ ਜਾ, ਇੱਥੇ ਆ, ਕਚਹਿਰੀ ਚ ਹਾਜ਼ਰ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਕਿੱਦਾਂ ਕਹਿਨੀ ਆ ਮੈਂ ਵੀ ਜਦ ਇਹ LKG ਦਾ, UKG ਦਾ ਫਸਟ ਤੇ ਇਹਦੇ ਹੁਣ ਵੀ ਰਿਪੋਰਟ ਕਾਰਡ ਪਏ ਆ 80% ਤੇ 95 ਨਹੀਂ, ਸਭ ਕੁਝ ਛੱਡੋ, ਟੱਪ ਤਾਂ ਲਿਆ ਨਾ।
ਹਾਂ, ਉਹ ਟਾਈਮ ਤਾਂ ਮੈਂ ਵੀ ਟੱਪ ਲਿਆ ਹੋਣਾ, ਉਹ ਟਾਈਮ ਦੀ ਗੱਲ ਨਹੀਂ, ਉਹ ਟਾਈਮ ਦਾ ਮੈਂ ਹਾਂ। ਹੂੰ।
ਹੁਣ ਮੈਨੂੰ ਹਾਲੇ ਵੀ ਮੈਨੂੰ ਉਮੀਦ ਨਹੀਂ ਹੈ ਵੀ ਇਹਦੇ ਵਧੀਆ ਨੰਬਰ ਆਏ ਵੇ ਹੋਊਗੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਮੈਨੂੰ ਆਪੇ ਕਹਿੰਦਾ ਹੈ ਵੀ ਪੰਜਾਬੀ ਦਾ ਪੇਪਰ ਮੇਰਾ ਬੇਕਾਰ ਹੋਇਆ। ਬੇਕਾਰ ਵੀ ਪੁੱਛੋ ਕਿੱਦਾਂ, ਵੀ ਹੈਂਡਰਾਈਟਿੰਗ ਨਹੀਂ ਸਾਫ਼ ਕਰਕੇ ਆਇਆ, ਬਾਕੀ ਕਹਿੰਦਾ ਮੈਂ ਸਾਰਾ ਕੁਝ ਕਰਕੇ ਆਇਆ।
ਹਾਂ
ਹੁਣ ਮੈਂ ਦੂਸਰੀ ਗੱਲ ਇਹ ਕਹਿੰਦੀ ਆ, ਇਹ ਕਹਿੰਦਾ ਕਰਕੇ ਆਇਆ, ਮੈਨੂੰ ਇੰਨਾ ਪਤਾ ਸਪੈਲਿੰਗ ਵੀ ਸਾਰੇ ਗਲਤ ਹੋਣੇ ਆ। ਇੱਕ ਭਾਬੀ ਮਸ਼ਹੂਰ ਕਰੀ ਵੀ ਆ ਅਸੀਂ, ਬਸ ਭਾਬੀ ਨੇ ਕਹਿੰਦਾ ਟੈਸਟ ਦੇ ਦਿੱਤਾ ਜੀ ਅਸੀਂ, ਬਸ ਹੁਣ ਅਸੀਂ ਫ੍ਰੀ ਆ, ਮੈਨੂੰ ਸਾਰਾ ਕੁਝ ਆਉਂਦਾ। ਆਸ਼ੀਰਵਾਦ ਆ ਕਹਿੰਦਾ ਮੇਰੇ ਭਾਬੀ ਦਾ ਮੇਰੇ ਪਰ, ਕਹਿੰਦੀ ਆ ਤੂੰ ਪਾਸ ਹੋ ਜਾਊਗਾ, ਮੈਂ ਜਿੰਨਾ ਪੜਾਇਆ ਵਾ ਉਹੀ ਆਊਗਾ।
ਹਾਂ, ਆਇਆ ਆਇਆ ਤਾਂ ਚੱਲ ਉਹੀ।
ਪਰ ਆਇਆ ਵੀ ਸੱਚੀ ਉਹੀ ਆ।
ਪਤਾ ਕਿਆ ਹੁੰਦਾ, ਦੇਖੋ ਗੱਲ ਜਿਹੜੀ ਜੈਸਮੀਨ ਗੱਲ ਮੇਨ ਹੁੰਦੀ ਹੈ ਹੈਂਡ ਰਾਈਟਿੰਗ ਦੀ।
ਹਾਂਜੀ ਹਾਂ, ਉਹੀ ਤਾਂ ਗੱਲ ਆ।
ਪਤਾ ਕਿਆ, ਜੇ ਸਾਡੀ ਲਿਖਾਈ ਸਾਫ਼ ਹੋਊਗੀ ਨਾ, ਜਿਵੇਂ ਹੁਣ ਬੋਰਡ ਦੀਆਂ ਐਗਜ਼ਾਮ ਕਲਾਸ, ਬੋਰਡ ਦੀਆਂ ਕਲਾਸਾਂ ਆਉਂਦੀਆਂ ਜੀ, ਬੋਰਡ ਦੀ ਕਲਾਸ ਦੇ ਵਿੱਚ ਇੱਕ ਮੇਰਾ ਮੰਨਣਾ, ਬਾਕੀਆਂ ਦਾ ਮੰਨਣਾ ਨਹੀਂ ਹੈਗਾ, ਗੱਲ ਵੱਖਰੀ ਆ, ਵੀ ਸਾਡੀ ਜੇ ਹੈਂਡਰਾਈਟਿੰਗ ਸਾਫ਼ ਹੋਊਗੀ ਨਾ, ਲਿਖਾਈ ਸਾਫ਼ ਲਿਖੀ ਹੋਊਗੀ, ਤਾਂ ਸਾਹਮਣੇ ਵਾਲਾ ਟੀਚਰ ਉਹ ਕੁਐਸਚਨ ਦਾ ਆਨਸਰ ਵੀ ਨਹੀਂ ਪੜੂਗਾ, ਤੁਹਾਨੂੰ ਐਦਾਂ ਹੀ ਨੰਬਰ ਦੇ ਦੇਣਾ ਉਹਨੇ।
ਇਹ ਬਹੁਤ ਗੱਲ ਹੋਈ ਹੈ, ਐਕਸਟਰਾ ਨੰਬਰ ਵੀ ਮਿਲਦੇ ਹੈਂਡ ਰਾਈਟਿੰਗ ਦੇ।
ਉਹ ਚਲੋ ਉਹ ਐਕਸਟਰਾ ਦੀ ਛੱਡ, ਅਗਲਾ ਸੋਚਦਾ ਵੀ ਜਿਹਨੇ ਇੰਨਾ ਸਾਫ਼-ਸਾਫ਼ ਲਿਖਿਆ ਇਹਦਾ ਮਤਲਬ ਪੜ੍ਹਨ 'ਚ ਹੁਸ਼ਿਆਰ। ਚਾਹੇ ਬੱਚਾ ਪੜ੍ਹਨ 'ਚ ਹੁਸ਼ਿਆਰ ਹੋਵੇ, ਹੈਂਡਰਾਈਟਿੰਗ ਕਲੀਅਰ ਨਾ ਹੋਵੇ ਉਹਦੀ, ਮਤਲਬ ਵਧੀਆ ਨਾ ਲਿਖਦਾ ਹੋਵੇ, ਤਾਂ ਫਿਰ ਉਹਨੂੰ ਦਿੱਕਤ ਕ੍ਰੀਏਟ ਹੋ ਜਾਂਦੀ ਹੈ। ਗਾਹਾਂ ਪੜ੍ਹਨੇ ਵਾਲੇ ਨੇ ਵੀ ਪੜ੍ਹਨਾ ਸਾਰਾ ਚਾਹੇ ਸਹੀ ਹੋ ਲਿਖਿਆ ਹੋਵੇ, ਉਹਦੇ ਨੰਬਰ ਆਟੋਮੈਟਿਕ ਕੱਟ ਹੋ ਜਾਣੇ ਵਿੱਚ ਤੇ।
ਹਾਂ, ਹੋਰ ਕੀ।
ਤੇ ਬਾਕੀ ਇਹਨੇ ਪਤਾ ਨਹੀਂ ਕਿਆ ਕਰਨਾ।
ਇਹਦੀ ਹੈਂਡਰਾਈਟਿੰਗ ਬਹੁਤ ਸੋਹਣੀ ਹੈ, ਇਹ ਬੰਨ ਬੰਨ ਲਿਖਣਾ ਥੋੜਾ ਥੋੜਾ ਸਿੱਖ ਗਈ ਹੱਥ ਫੜ ਕੇ।
ਇੱਧਰ ਸਤਿ ਸ਼੍ਰੀ ਅਕਾਲ, ਪਹਿਲਾਂ ਸਤਿ ਸ਼੍ਰੀ ਅਕਾਲ ਤਾਂ ਬਾਅਦ ਸਤਿ ਸ਼੍ਰੀ ਅਕਾਲ। ਕਿਆ ਹਾਲ ਹੈ ਜੀ? ਕਿਆ ਹਾਲ ਹੈ ਜੀ? ਹਾਂ, ਇਹਦੀ ਅੰਗਰੇਜ਼ੀ ਸਮਝ ਲੱਗੀ ਜੀ ਕਿਸੇ ਨੂੰ? ਹਾਂ
ਥੋੜਾ ਥੋੜਾ ਬੰਨ ਵੀ ਲੈਂਦਾ।
ਇਹ ਕੱਪੀ ਕੱਪੀ
ਹਾਂ, ਤੂੰ ਮੇਰਾ ਸੋਹਣਾ ਪੁੱਤ ਆ ਨਾ, ਤੂੰ ਮੇਰਾ ਪਹਿਲਾਂ ਸੋਹਣਾ ਪੁੱਤ ਆ। ਇਹਨੇ ਟੌਰ ਕੱਢੀ ਵੀ ਹੈ ਜੀ ਪੂਰੀ। ਅੱਜ ਅਸੀਂ ਤਿਆਰੀ ਖਿੱਚੀ ਵੀ ਹੈ ਜੀ। ਹੁਣ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਹੀ ਲੱਗ ਜਾਣਾ ਵੀ ਜਾਣਾ ਕਿੱਥੇ ਅਸੀਂ। ਬਾਕੀ ਸ਼੍ਰੀਮਤੀ ਜੀ ਵੀ ਪਰੇ ਪਰਸ ਅੱਜ ਬਹੁਤ ਬੜਾ ਚੱਕੀ ਖੜੀ ਆ, ਰੁਪਈਏ ਵਿੱਚ ਕੋਈ ਹੈ ਪਤਾ ਨਹੀਂ ਨਹੀਂ ਦੇਖੀ ਮੇਰੇ ਗੂਗਲ ਪੇ ਕਿ ਨਹੀਂ ਹੋ ਜਾਣਾ ਇਹਨੇ।
ਨਾ ਨਾ, ਮੈਂ ਤਾਂ ਤਾਂ ਚੱਕਿਆ ਵੀ ਇਹਨੂੰ ਭਰ ਕੇ ਲਿਆਉਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਸਤਿ ਸ੍ਰੀ ਭਰ ਕੇ ਤੁਸੀਂ ਖਾਲੀ ਕਰ ਮੁੰਡੇ, ਮੈਨੂੰ ਇਹ ਦੱਸੋ ਜਿਹੜਾ ਹੁਣ ਭਰ ਕੇ ਲਿਆਉਣਾ ਹੈ।
ਫੜਾ ਦੇਣਾ ਬੂਆ ਨੂੰ ਚੱਕ
ਚਲੋ
ਨਹੀਂ, ਕਹਿਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਰੀਤ ਦੇ ਕੱਪੜੇ ਆ,
ਅੱਛਾ, ਰੀਤ ਦੇ ਕੱਪੜੇ।
ਡੈਪਰ ਵਗੈਰਾ, ਵਾਈਪਸ।
ਰੀਤ ਨੇ ਰਹਿਣਾ ਏ।
ਨਹੀਂ ਨਹੀਂ, ਮੈਂ ਇਹਨਾਂ ਇਹਦੇ ਗਰਮੀਆਂ ਕਰਕੇ ਵੀ ਇਹਦੇ ਗਰਮੀ ਵਾਲੇ ਕੱਪੜੇ ਪਾਇਆ ਨਾ, ਫਿਰ ਮੈਂ ਕਿਹਾ ਜਿਹੜੇ ਮਤਲੀ ਜੀ ਜਾਕਟ ਉਹ ਨਾਲ ਚੱਕ ਲੈਂਦੀ, ਨਿਆਣਾ ਕੱਪੜੇ ਲਵੇੜ ਲੈਂਦਾ।
ਆ ਠੰਡ ਵਾਲੇ ਕੱਪੜੇ ਆ।
ਲਓ ਜੀ, ਹੁਣ ਗੱਲ ਹੈਗੀ ਆ ਇੱਦਾਂ ਵੀ ਸਾਡੀ ਸਾਰੀ ਜਿਹੜੀ ਚਿਕੜ ਭੁੰਡੀ ਆ ਉਹ ਹੋਈ ਵੀ ਆ ਰੈਡੀ।
ਹਾਂਜੀ।
ਹਾਂ, ਕਰਨ
ਕਰਨਵੀਰ ਕੋ ਉੱਥਣਾ ਪੁੱਤਰ, ਉਹਦੇ ਬਾਲ ਛਿੜ ਜਾਣੇ।
ਉਥਲਣਾ। ਮਿਲੋ ਜੀ ਇੱਧਰ ਸੁੱਖੋ ਭੈਣ ਜੀ ਨੂੰ ਮਿਲ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ।
ਇਹ ਇੰਨੀ ਆਉਂਦੇ ਮੇਰੇ ਫੋਨ ਦਾ ਚਾਰਜਰ
ਜਦੋਂ ਤੂੰ ਤੇ ਪੜ੍ਹਨ ਦੀ ਗੱਲ ਕਰਦਾ ਤਾਂ ਕਰਨਵੀਰ ਨਾਲ ਐਟੋਮੈਟਿਕ ਤੇਰਾ ਚਿਹਰਾ ਮੇਰੀ ਅੱਖਾਂ ਸਾਹਮਣੇ ਆ ਗਿਆ।
ਕਿਹੜਾ ਚਿਹਰਾ ਆ ਗਿਆ?
ਚਿਹਰਾ ਆਇਆ ਆ ਗਿਆ ਵੀ ਮੇਰੇ ਯਾਦ ਆ ਗਿਆ, ਤੂੰ ਸਾਈਕਲ 'ਤੇ ਚੜ੍ਹਦਾ ਤਾ, ਬਾਹਰ ਨੂੰ ਜਦ ਜਾਂਦਾ ਤਾ, ਆ ਕੇ ਮੁੜ ਕੇ ਸਾਈਕਲ ਦੇ ਉੱਪਰ ਮੰਜੇ 'ਤੇ ਪੈਰ ਰੱਖ।
ਜਦ ਮੈਂ ਪੜ੍ਹਦਾ ਹੀ ਹੁੰਦਾ ਤਾ ਜੀ, ਜਦ ਭਾਬੀ ਜੀ ਆ ਗਏ ਸੀ ਵਿਆਹ ਕੇ,
ਹਾਂ, ਮਨਿੰਦਰ ਨੇ ਕਹਿਣਾ ਆ ਵਿੱਕੀ ਸਕੂਲ ਦਾ ਕੰਮ ਕਰ ਲੈ, ਕਰ ਲੂੰਗਾ, ਬਹੁਤ ਛੁੱਟੀਆਂ ਪਈਆਂ, ਕਰ ਲੂੰਗਾ, ਬਹੁਤ ਛੁੱਟੀਆਂ ਪਈਆਂ। ਫੇਰ ਲੰਘ ਜਾਣਾ, ਫੇਰ ਆ ਜਾਣਾ, ਤੇ ਥੋੜੀ ਜਿਹੀ ਛੁੱਟੀਆਂ ਰਹਿ
ਫਿਰ ਸਾਰਿਆਂ ਨੂੰ ਛੇੜ ਦੇਣਾ ਮੈਂ ਸਿਆਪਾ ਵੀ ਚਲੋ
ਚਾਚਾ ਜੀ ਵੀ ਕਰਾਉਂਦੇ ਹੁੰਦੇ ਨੇ ਚਾਚਾ ਜੀ।
ਫਿਰ ਮਨਿੰਦਰ ਦੀਆਂ ਮਿੰਨਤਾਂ ਕਰਦਾ ਤਾਂ ਮੇਰਾ ਕੰਮ ਕਰਦੇ, ਮੇਰਾ ਕੰਮ ਕਰਦੇ।
ਚੱਕੋ ਕਿਤਾਬਾਂ ਸਾਰੇ। ਇਹ ਇੱਕ ਨਹੀਂ ਚੱਲਦਾ ਹੁੰਦਾ ਤਾ। ਹੁਣ ਸਾਡੀਆਂ ਜਦ ਸਮਾਂ ਸਮ
ਤੇਰੇ ਨਾਲ ਕਾਹਦੇ ਚੱਲਦਾ ਤਾ? ਸਾਰੇ ਆਪਣਾ ਕੰਮ ਕਰਦੇ ਤੇ ਸਕੂਲ ਦਾ।
ਇਹੀ ਨਹੀਂ
ਇੱਕ ਨਹੀਂ
ਚੱਕ
ਤੇ ਕਰਦੇ,
ਜਦ
ਲੋ ਤਾ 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 ਤੇਰੇ ਤਾ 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 ਨਲਾਇਕ।
ਇਹੀ ਨਹੀਂ ਤੇ ਕਰਦੇ।
ਹਾਂ,
ਤੇਰੇ ਘਰ ਵਾਲੇ ਨੂੰ ਨਲਾਇਕ ਕਹਿੰਦੀ ਤੇਰੀ ਦੀਦੀ।
ਨਲਾਇਕ ਹੈਗਾ ਤਾਂ ਉਸ ਟਾਈਮ।
ਮੈਂ ਕਿਹੜਾ ਬਹੁਤ ਅਕਲ, ਮੈਂ ਕਿਹੜਾ ਉਹ ਪੜ੍ਹੀ ਲਿਖੀ, ਹੁਣ ਵੀ ਨਾਲ ਲੈ ਕੇ ਆ, ਸਭ ਨਾਲ ਲੈ ਕੇ ਆ।
ਐ ਗੱਲ ਸੁਣ,
ਸਭ ਨਹੀਂ ਆਏ ਗੱਲ ਨਹੀਂ ਕਹੀਦੀ ਹੁੰਦੀ। ਇਹ ਗੁਰਸ਼ਕਤੀ ਚ ਪਲੱਸ 2 ਕਰੀ ਵੀ ਪਤਾ
ਕੋਈ ਨਾ।
ਤਾਂ ਹੀ ਕਿਤਾਬਾਂ ਮੈਂ ਨਾ ਨਹੀਂ, ਤਾਂ ਹੀ ਕਿਤਾਬਾਂ ਉਦੋਂ ਮੈਂ ਪੜ੍ਹਦਾ ਤੋਰੇ, ਮੇਰੀ ਕਿਤਾਬ ਕੁਰਸੀ ਪਰ ਪਈ ਤੀ, ਆਏ ਭਗਾ ਕੇ ਮਾਰੀ ਮਾਸੀ ਨੇ
ਹਾਂ ਹਾਂ। ਕਿਹਨੇ ਭਗਾ ਕੇ ਮਾਰੀ? ਕਿੱਥੇ ਮਾਰੀ ਭਗਾ ਕੇ?
ਥੱਲੇ
ਕਾਤੇ ਮਾਰੀ ਤੀ ਪਹਿਲਾਂ ਇਹ ਵੀ ਦੱਸ ਦੇ।
ਹਾਂ,
ਗੁੱਸੇ 'ਚ।
ਕਾਤੇ ਗੁੱਸਾ ਕਾਤੇ ਤੇ?
ਕਦ ਮਾਰੀ ਤੂੰ? ਤੂੰ ਪੜਦਾ ਤਾਂ ਤੇਰੇ ਤੋਂ ਖੋ ਕੇ ਮਾਰੀ।
ਤੰਗੀ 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 ਪਹਿਲੇ ਉੱਥੇ ਪਈ ਤੀ,
ਉਹ ਉੱਥੇ ਥੱਲੇ ਪਈ ਦੀ ਆ ਉੱਥੇ।
ਹੁਣ ਉੱਤੇ ਪਈ ਸੀ।
ਮਾਸੀ ਪਈ ਤੀ ਉੱਥੇ ਕਰਨੀ ਹੈ।
ਕੁਰਸੀ ਪਰ ਪਈ ਤੀ,
ਅੱਛਾ,
ਅੱਛਾ,
ਚੱਕ ਕੇ ਮਾਰੀ।
ਕਾਹਤੇ?
ਪਤਾ ਨਹੀਂ ਹੁਣ ਇਹਦੇ ਦਿਮਾਗ 'ਚ ਕਿਹੜੀ ਗੱਲ ਆ ਗਈ ਕਿਹੜੀ ਨਹੀਂ। ਉਹ ਤੈਨੂੰ ਤੇਰੀ ਕਿਤਾਬ ਦਾ ਮੈਂ ਦੱਸਦਾ ਰੀਜਨ ਕਿਆ ਤਾ, ਤੈਨੂੰ ਕਿਹਾ ਤਾ ਵੀ ਸਾਰੀਆਂ ਕਿਤਾਬਾਂ ਚੱਕ ਕੇ ਪੁੱਤ
ਪਹਿਲਾਂ
ਮੈਂ ਪੜ੍ਹਦਾ ਤਾਂ ਹਜੇ।
ਬੈਗ 'ਚ ਪਾ, ਤੈਂ ਕਿਸੇ ਉਹਦੇ ਵਰਕੇ ਆਲੇ ਦੁਆਲੇ ਰੱਖਤੀ ਹੋਣੀ ਬਾ, ਉਹਦੇ ਪਿੱਛੇ ਤੇਰੀ ਕਲਾਸ ਲੱਗ ਗਈ, ਉਹਦੇ ਪਿੱਛੇ ਵੀ ਆਹ ਤੇਰੀ ਕਿਤਾਬ ਕਿੱਥੇ ਪਈ ਹੈ। ਇਹ ਤੇਰੇ ਹਰ ਰੋਜ਼ ਸਕੂਲ ਜਾਣ ਟਾਈਮ ਇਹੀ ਕਲਾਸ ਹੁੰਦੀ ਤੇਰੀ ਵੀ
ਮੈਂ ਵਿੱਕੀ,
ਗੱਲ ਆਏ ਹੋਣੀ, ਇਹ ਗੱਲ ਮੈਨੂੰ ਵੀ, ਮੈਂ ਵੀ ਭੁੱਲ ਗਈ, ਰੀਤ ਪਾੜਦੀ ਹੋਣੀ।
ਤੇਰੀਆਂ ਕਿਤਾਬਾਂ ਕਿੱਥੇ, ਪਤਾ ਨਹੀਂ। ਉਹ ਛੱਡ ਚੱਲ ਕੋਈ
ਉਹ ਚੱਲ ਕੋਈ ਨਾ, ਨਿਆਣੇ ਘਰ ਦੇ ਵਿੱਚ ਬਹੁਤ ਕੁਝ ਹੁੰਦਾ।
ਹਾਂ ਹਾਂ ਆ ਚੱਕ।
ਇਹ ਸੰਦੀਪ ਵਿੱਕੀ ਇੱਕ ਵਾਰ ਲਿਆਉਣਗੀਆਂ ਤੇ ਬੜੀਆਂ ਲਿਆਇਆ ਬੀੜੀਆਂ।
ਆਇਆ ਤਾਂ ਨਹੀਂ ਬੀੜੀਆਂ ਲੈ ਕੇ ਨਹੀਂ ਆਇਆ ਮੈਂ, ਇਹ ਗੱਲ ਨਹੀਂ ਬਣੀ।
ਉਹਦਾ ਫੋਨ ਆਇਆ ਤਾਂ ਦੁਕਾਨ ਵਾਲੇ ਦਾ,
ਬੀੜੀਆਂ ਇੰਨਾ ਵੀ ਮੈਂ ਇੰਨਾ ਮੂਰਖ ਤਾਂ ਨਹੀਂ ਹੋਊਂਗਾ ਮੈਂ।
ਦੁਕਾਨ ਵਾਲੇ ਦਾ ਫੋਨ ਆਇਆ ਤਾਂ ਤੁਹਾਡੇ ਘਰ
ਉਹ ਲਿਖਣ 'ਚ ਪ੍ਰੋਬਲਮ ਹੋ ਗਈ ਹੋਊਗੀ। ਇਹ ਕਹਿੰਦੇ ਵੀ ਬੜੀਆਂ ਲੈਣ ਗਿਆ ਤਾਂ ਲਿਆਇਆ ਬੀੜੀਆਂ, ਇਹ ਗੱਲ ਥੋੜ੍ਹਾ ਬਣਦੀ।
ਲੈ ਕੇ ਨਹੀਂ ਤੇ ਆਏ ਆਪ ਗਏ ਤਾਂ।
ਹਾਂ,
ਮੈਂ ਕਹਿੰਦਾ
ਗੱਲ ਜਿਹੜੀ ਹੁੰਦੀ ਹੈ ਰਿਐਲਿਟੀ 'ਚ, ਉਹ ਰਿਐਲਿਟੀ 'ਚ ਰੱਖੋ ਆ ਕੇ ਗੱਲ ਕਿ ਤੁਸੀਂ।
ਮੈਂ ਵਿੱਕੀ, ਮੈਨੂੰ ਤਾਂ ਨਾ ਤੇਰੇ ਸਾਰੇ ਚਿਹਰੇ ਮੋਹਰੇ ਆਉਣ ਲੱਗ ਗਏ, ਤੂੰ ਚੁੱਪੇ ਕਰ ਜਾ ਬਸ ਹੁਣ।
ਚਲੋ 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 ਠੀਕ ਹੈ, ਚਲੋ ਲਿਖੋ ਲੈ ਵਾਹਿਗੁਰੂ ਦਾ ਨਾਮ ਲੈ ਕੇ ਨਿਕਲੋ।
ਕਾਹਦੇ ਪੈਰ, ਇਹਦੇ ਪੈਰਾਂ 'ਚ ਕੀ ਪਤਾ।
ਚਲੋ ਪਹਾੜਾਂ 'ਚ ਆ ਕੇ ਜੀ ਸਫ਼ਰ ਤੁਹਾਨੂੰ ਪਤਾ ਹੀ ਇੱਦਾਂ ਦੀ ਹੋ ਜਾਂਦਾ।
ਚਲੋ।
ਤੇ ਅਸੀਂ ਅੱਜ ਚੱਲੇ ਹੋਏ ਜੀ ਬਾਬਾ ਹਰੀਪੁਰ ਸਾਹਿਬ ਦੇ ਜੀ।
ਹਾਂਜੀ, ਬਾਬਾ ਜਵਾਹਰ ਸਿੰਘ ਜੀ ਦਾ ਜਨਮ ਦਿਹਾੜਾ ਅੱਜ,
ਹਾਂ, ਅੱਜ ਹੈਗਾ ਜੀ ਉਹਨਾਂ ਦਾ ਜਨਮ ਦਿਹਾੜਾ।
ਉਹਨਾਂ ਦੀ ਖੁਸ਼ੀ 'ਚ ਮੱਥਾ ਟੇਕ।
ਮਨ 'ਚ ਫੁਰਨਾ ਬਣਿਆ ਵੀ ਅੱਜ ਉੱਥੇ ਨਮਸਕਾਰ ਕਰਕੇ ਆਉਣਾ।
ਹਾਂਜੀ, ਰੀਤਾ ਦੇ ਮੌਂਕੀ, ਆ ਦੇ ਮੌਂਕੀ ਛੋਟਾ ਜਿਹਾ ਆ ਦੇ ਕਿੱਥੇ ਆ?
ਤੇ ਆਹ ਦੇਖੋ ਮੌਂਕੀ ਬੈਠਾ, ਆਹ ਦੇਖ ਕਿੱਥੇ ਬੈਠਾ।
ਹਾਂ, ਆ ਕਿੰਨਾ ਕਾ
ਓਏ ਆ ਚੱਲੀਏ।
ਦੋ ਆ, ਇੱਕ ਹੋਰ ਹੈਗਾ ਸਾਥੀ
ਇਹ ਮੰਗ, ਇਹ ਹੁਣ ਆਪਣੇ ਆਪ 'ਚ ਕੁਝ ਲੈਣ ਆਇਆ, ਆਪਣੇ ਕੋਲ ਹੈ ਨਹੀਂ। ਹਾਂ ਪੁੱਤ,
ਇਹਨੂੰ ਜੂਸ ਇਹਦੇ ਥੋੜਾ
ਠੀਕ ਠਾਕ ਹੈ, ਠੀਕ ਹੈ, ਚਾਹੀਦਾ ਹੈ। ਤੂੰ ਵੀ ਚੰਗਾ ਹੈ, ਚੰਗਾ ਹੀ ਰਹਿ ਫਿਰ। ਗਿੱਗੀ ਤੀ ਬਤਾ। ਹਾਂ, ਇਹ ਮਾਸੀ ਕੰਨ ਹੋਰੀ ਤਰ੍ਹਾਂ ਹੋਏ ਪਏ ਆ।
ਹਨਾ, ਕੰਨ ਦੇ ਵਿੱਚ ਜਿਵੇਂ ਉਹ ਬਾਜੇ ਸਿਰ ਨੂੰ ਘੁਮੇਰ ਜੀ ਆਉਂਦੀ ਆ।
ਸੱਚ ਇੱਕ ਜਾਏ ਹੋ ਰਿਹਾ, ਸਾਹ ਜਿਹਾ ਨਹੀਂ ਆ ਰਿਹਾ, ਪਤਾ ਨਹੀਂ ਕਿਉਂ।
ਆ ਮੰਦਰ।
ਮੌਂਕੀ
ਬੰਦਰ ਕਹਿੰਦਾ
ਬਾਂਦਰ ਮੌਂਕੀ, ਬਾਂਦਰ ਤਾਂ ਤੂੰ ਆ, ਮੌਂਕੀ ਉਹ ਆ, ਫਰਕ ਤਾਂ ਹੈਗਾ ਹੀ ਆ।
ਆਹ
ਉਹ
ਐ ਨਹੀਂ ਕਹਿੰਦਾ ਮੇਰਾ ਪੁੱਤ ਕਿਤੇ ਬਾਂਦਰ ਹੈ।
ਬਾਂਦਰ ਕਹਿੰਦੇ ਆ।
ਤੈਨੂੰ ਪੜਾ ਇਹਦਾ ਕਿਆ ਫਾਇਦਾ ਹੋਣਾ?
ਇੱਕ ਗੱਲ ਨਹੀਂ ਪਤਾ,
ਹਾਂ
ਕਿਆ
ਹਾਂਜੀ ਪੁੱਤ।
ਕਿਆ
ਜਿਹਦਾ ਬਾਪ ਬਾਂਦਰ ਹੋਊਗਾ ਉਹਦਾ ਪੁੱਤੇ ਬਾਂਦਰ ਹੋਊਗਾ।
ਏ ਰੱਬਾ,
ਪਹੁੰਚ ਗਏ ਜੀ ਅਸੀਂ ਸਿਰੇ। ਹੁਣ ਦੇਖਦੇ ਹਾਂ ਵੀ ਗੱਡੀ ਕਿਤੇ ਛਾਵਾਂ 'ਚ ਖੜਾਉਣੀ ਪੈਣੀ, ਗਰਮੀ ਬਹੁਤ ਹੋ ਗਈ ਨਾ।
ਹਾਂਜੀ, ਗਰਮੈਸ਼ ਨਾਲ ਨਾ ਫਿਰ ਗੱਡੀ ਗਰਮ ਹੋ ਜਾਣੀ ਵਿੱਚ।
ਉੱਪਰ ਨਹੀਂ ਜਾਣੀ ਗੱਡੀ?
ਗੱਡੀ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਗਾਹਾਂ ਜਾਣ ਦੇਣੀ ਅੰਦਰ।
ਨਹੀਂ, ਉੱਪਰ ਫੁੱਲ ਹੋਣੀ ਪਾਰਕਿੰਗ।
ਨਹੀਂ, ਉੱਪਰ ਜਗ੍ਹਾ ਹੈਗੀ ਆ।
ਹੁਣ ਬੇਲ ਜਿਹਾ ਹੀ ਲੱਗਦਾ ਇੱਕ ਮਿੰਟ ਟਰਾਈ ਕਰਕੇ।
ਹੈਗਾ ਏ, ਬੇਲ ਹੈ, ਤੁਸੀਂ ਟਰਾਈ ਕਰਕੇ ਦੇਖ ਲਓ।
ਟਰਾਈ ਕਰ ਕਹਿੰਦੀ। ਹਾਂਜੀ।
ਵਾਹਿਗੁਰੂ, ਚੜ੍ਹ ਜਾ ਚੜਾਈਆਂ।
ਚੜ ਜਾ ਚੜ ਜਾਵੇ, ਸੰਗਤ ਆ ਰਹੀ ਆ ਮੱਥਾ ਟੇਕ ਕੇ।
ਕੁਛ ਆ ਰਹੀ ਆ, ਕੁਛ ਜਾ ਰਹੀ ਆ। ਅਸੀਂ ਪਹੁੰਚ ਗਏ,
ਅਸੀਂ ਤਾਂ ਪਹੁੰਚ ਗਏ।
ਕੋਈ ਵਾਪਸ ਮੁੜ ਰਿਹਾ।
ਹਾਏ,
ਚਲੋ ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ।
ਦੁਕਾਨਾਂ ਵੀ ਲੱਗੀਆਂ ਹੋਈਆਂ।
ਸ਼ੁਭੀ ਉੱਠੀ ਹੋਈ ਆ? ਹਾਂਜੀ, ਉੱਠੀ ਵੀ ਹੈ ਜੀ।
ਸ਼ੁਭੂ।
ਸ਼ੁਭੂ ਉੱਠੀ ਵੀ ਹੈ ਜੀ। ਸ਼ੁਭੂ ਸਾਡੀ ਸਪੋਰਟਰ ਹੈ ਜੀ ਪੂਰੀ।
ਏ ਮੇਰੇ ਬੱਬੂ ਜੀ, ਲੈ ਸਮਝ ਆਉਂਦੀ ਨਹੀਂ।
ਆ ਦੇਖਿਆ ਇੱਧਰ ਇੱਧਰ।
ਜਾਓਗੀ ਗੱਡੀ ਕਿ ਨਹੀਂ?
ਜਾਊਗੀ ਗੱਡੀ, ਗੱਡੀ ਜਾਊਗੀ।
ਮਤਲਬ ਜਾਊਗੀ ਉਹ।
ਨਹੀਂ, ਮੈਂ ਤਾਂ ਰੁਕਿਆ ਵਾ ਲੱਗਦਾ ਮੈਨੂੰ ਲੱਗਦਾ।
ਬਸ ਫਿਰ ਗੱਡੀ ਨਹੀਂ ਜਾਣੀ ਅੰਦਰ। ਉੱਧਰ ਖੜਾ ਹੈ ਉਹ ਕਹਿੰਦਾ।
ਪਿੱਛੇ ਵੀ ਟ੍ਰੈਫਿਕ ਆ ਗਈ।
ਚਲੋ ਜੀ ਫਿਰ ਠੀਕ ਆ, ਅਸੀਂ ਅੱਗੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਲਓ ਜੀ, ਕਰੋ ਦਰਸ਼ਨ ਬਾਬਿਆਂ ਦੇ ਤੇ ਚੱਲਦੇ ਅਸੀਂ ਵੀ ਹੌਲੀ ਹੌਲੀ ਅੰਦਰ ਨੂੰ। ਕਾਫੀ ਸੰਗਤਾਂ ਪਹੁੰਚੀਆਂ ਹੋਈਆਂ ਅੱਜ ਬਾਬਿਆਂ ਦੇ ਦਰਸ਼ਨ ਕਰਨ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਸਭ ਨੂੰ। ਪੂਰੀਆਂ ਸੰਗਤਾਂ ਅੱਜ ਪਹੁੰਚੀਆਂ ਹੋਈਆਂ। ਔਰ ਚਲੋ ਹੁਣ ਤੁਸੀਂ ਅੱਗੇ ਵੀਡੀਓ ਦੇ ਨਾਲ ਬਣੇ ਰਹੋ ਜੀ। ਚੱਲਦੇ ਅਸੀਂ ਵੀ ਅੱਗੇ ਦਰਸ਼ਨ ਕਰਨ।
ਕਿਰਪਾ ਰੱਖੇ ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ।